ਤੇ ਹਾਂਜੀ ਨੂਰਮੈਲ ਦੇ ਵਿੱਚ ਆ ਜੀ ਨੂਰਮੈਲ ਨਾਨਕਸਰ ਇਸ਼ਰ ਦਰਬਾਰ ਆ ਜੀ ਇੱਥੇ ਜਿੱਥੇ ਕਿ ਅੱਜ ਜਿਹੜਾ ਸਮਾਨ ਜਿਹੜਾ ਹੈਗਾ ਆ ਉਥੋਂ ਚੱਕਿਆ ਜਾ ਰਿਹਾ ਹੈ ਚੱਕਣ ਦੀ ਵਜ੍ਹਾ ਕੀ ਆ ਉਹ ਅਜੇ ਕਾਰਨ ਕਲੀਅਰ ਨਹੀਂ ਤੇ ਸੌਰੀ ਇਥੋਂ ਜਿਹੜੇ ਦੋ ਗੁਰਦੁਆਰਿਆਂ ਦਾ ਗ੍ਰੰਥ ਸਾਹਿਬ ਦੇ ਸਰੂਪ ਸੀ ਕਿ ਉਹ ਵੀ ਅਜੇ ਤੱਕ ਇਥੋਂ ਨਹੀਂ ਲੱਭਣਦੇ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਜੀ ਇਹ ਆ ਜੀ ਤਸਵੀਰਾਂ ਜਿਹੜੇ ਸਮਾਨ ਚੱਕਣ ਦੀਆਂ ਆ ਜਿਹੜਾ ਸਾਰਾ ਦਾ ਸਾਰਾ ਸਮਾਨ ਹੈਗਾ ਜਿਹੜਾ ਬਾਹਰ ਚੱਕਿਆ ਜਾ ਰਿਹਾ ਇਥੋਂ ਅਜਨਾਂ ਟੁੱਟੀ ਸਮਸਿਆ ਗੱਡੀ ਜਿਹੜੀ ਹੈਗੀ ਆ ਇੱਥੋਂ ਆਈ ਹੋਈ ਆ ਤੇ ਆ 40 ਸਾਲ ਹੋ ਗਏ ਬਾਬਾ ਜੀ ਦੇ ਨਹੀਂ ਜਿਹੜੇ ਪਹਿਲਾਂ ਲੈ ਗਏ ਉਹ ਮੈਂ ਨਹੀਂ ਲੈ ਕੇ ਗਿਆ ਅੱਛਾ ਜੀ ਥੋੜਾ ਜੀ ਉਹ ਮੇ ਤੋਂ ਪਤਾ ਨਹੀਂ ਕੌਣ ਲੈ ਗਿਆ ਉਹ ਦੂਸਰਾ ਬੰਦਾ ਹੀ ਇੱਥੇ ਛੇਵਾਂ ਅੱਛਾ ਜੀ ਇੱਕ ਜਿਹੜਾ ਸਰੂਪ ਸੀਗਾ ਉਹ ਉਹ ਮੇਰੇ ਨਾਲ ਉਹ ਮੈਂ ਲੈ ਗਿਆ ਅੱਛਾ ਜੀ ਤੁਸੀਂ ਲਗਾਇਆ ਕਿਦਾਂ ਸੀ ਸਰੂਪ ਇੱਥੋਂ ਕਿ ਕੌਣ ਸੀ ਤੁਹਾਡੇ ਨਾਲ ਗੱਡੀ 'ਚ ਲੈ ਕੇ ਗਏ ਸੀ ਮੁਰੇ ਆਸਣ ਲਾ ਕੱਲ੍ਹ ਹੀ ਤੁਸੀਂ ਲੈ ਕੇ ਗਏ ਸੀ ਨਾਲ ਇੱਕ ਬੰਦਾ ਹੋਰ ਸੀ ਤੇਵਾ ਦੋ ਬੰਦੇ ਜਾਣੇ ਤੁਸੀਂ ਸਰੂਪ ਲੈ ਕੇ ਚਲੇ ਹੋ ਟੋ ਟੋ ਲੈ ਆਏ ਸੀ ਤੇ ਸਰੂਪ ਤੇ ਛੱਡੇ ਕਿੱਥੇ ਤੁਸੀਂ ਲੁਧਿਆਣਾ ਲੁਧਿਆਣਾ ਕਿੱਥੇ ਛੱਡੇ ਜਿਹੜਾ ਇੱਕ ਟੂਬ ਆ ਨਾ ਉਹ ਦੂਜੇ ਦੂਜੇ ਦਾ ਨਹੀਂ ਮੈਨੂੰ ਪਤਾ ਲੁਧਿਆਣੇ ਛੱਡੇ ਆ ਜਾਂ ਕਿਤੇ ਛੱਡੇ ਨਹੀਂ ਇੱਕ ਸਰੂਪ ਆ ਨਾ ਜਿਹੜਾ ਮੈਂ ਲੈ ਕੇ ਗਿਆ ਹਾਂ ਹਾਂਜੀ ਹਾਂਜੀ ਉਹ ਲੁਧਿਆਣੇ ਛੱਡੇ ਆ ਨਹੀਂ ਹੁਣ ਇਹ ਗੁਰਦੁਆਰਾ ਸਾਹਿਬ ਆ ਸਰੂਪ ਇੱਥੋਂ ਲਿਜਾਣ ਦਾ ਕਾਰਨ ਕੀ ਆ ਕੱਲੇ ਗੱਡੀ ਭਰਦੇ ਸੀਗੇ ਮੰਮੀ ਵੀ ਆਏ ਜਗਾ ਦੀ ਗੱਲ ਚੱਲਦੀ ਇਹਨਾ ਵੀ ਬੇਕਰੀ ਆ ਜਾਂ ਪਤਾ ਨਹੀਂ ਵਿਕੀ ਇਹਦਾ ਤਾਂ ਨਹੀਂ ਮੈਨੂੰ ਪਤਾ ਹੈ ਨਹੀਂ ਜਗਾ ਇਹ ਇੱਕ ਜਗਾ ਤੁਹਾਡੀ ਆ ਕਿਹਦੀ ਆ ਟਰਸਟ ਦੀ ਜਗਾ ਆ ਜਾਂ ਕਿਹਦੀ ਜਗਾ ਹੈ ਤੇ ਮੈਨੂੰ ਮੈਂ ਦੱਸਦਾ ਜੀ ਭਾਜੀ ਅੱਖਰ ਜਿੱਦਾਂ ਸੁਨੇਹਾ ਦਾਨ ਕੀਤਾ ਜਿੱਦਾਂ ਸੁਨੇਹਾ ਮਿਲਿਆ ਹੈ ਨਾ ਹਾਂਜੀ ਬਾਬਾ ਜੀ ਲੋਕ ਇਸੇ ਦੇ ਰਾਹੀਂ ਹਾਂਜੀ ਫਿਰ ਉਹ ਉਹਦੇ ਨਾਲ ਕਿਵੇਂ ਮਿਲੇ ਫਿਰ ਤਾਂ ਕਰਕੇ ਆਏ ਸੀ ਕਿਹੜੇ ਬਾਬਾ ਜੀ ਨੇ ਸੁਨੇਹਾ ਦਿੱਤਾ ਤੁਹਾਨੂੰ ਸੇਵਾਦਾਰ ਦੇ ਨਾਂ ਦਿੱਤਾ ਹੈ ਕਿਹੜੇ ਬਾਬਾ ਜੀ ਦੇ ਬਾਬਾ ਜੀ ਕਿਹੜੇ ਸੇਵਾਦਾਰ ਕੌਣ ਸੀ ਬਾਬਾ ਅਮਰ ਸਿੰਘ ਬਾਬਾ ਅਮਰ ਸਿੰਘ ਕਿੱਥੇ ਦੇ ਨੇ ਇਹ ਇਹ ਪਿੰਡ ਤੇ ਇਹਨਾਂ ਦਾ ਹੈਗਾ ਚੱਕਰ ਆਪ ਤੋਂ ਮੇਰੇ ਖਾਲ ਇੱਥੇ ਨਹੀਂ ਬਾਹਰ ਆਇਆ ਸ਼ਾਇਦ ਉਹ ਨਹੀਂ ਹੁਣ ਦਿੱਲੀ ਹੈ ਹੈ ਦਿੱਲੀ ਹੁਣ ਆਏ ਹੋਏ ਆਏ ਹੋਏ ਅੱਛਾ ਤੇ ਕੀ ਕਰਨ ਕੀ ਰਹਿ ਗਿਆ ਵੀ ਇੱਥਾ ਇਥੋਂ ਗਰੰਸਾ ਵੀ ਚੱਕੇ ਗਏ ਤੇ ਨਾਲੇ ਹੁਣ ਸਮਾਨ ਵੀ ਚੱਕੇ ਲੈ ਗਏ ਆਸਤਾ ਜੁੜੀ ਹੋਈ ਆ ਨਾਲ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ ਮੱਥਾ ਟੇਕਦੇ ਆ ਆਪਣਾ ਤਾਂ ਹੁਣ ਇਹਦੇ ਵਿੱਚ ਕੋਈ ਹੈ ਨਹੀਂ ਨਾ ਲੈਣਾ ਦੇਣਾ ਦੂਰ ਦਾ ਵੀ ਜਿੱਦਾਂ ਸਾਨੂੰ ਸੁਨੇਹਾ ਮਿਲਿਆ ਸੀ ਉਹ ਮਤਲਬ ਉਹ ਲੈ ਕੇ ਸਕੇ ਉੱਥੇ ਨਾ ਇਹ ਤੁਸੀਂ ਇੱਥੇ ਜਿਹੜੇ ਜਿਹੜੇ ਇੱਥੇ ਲੋਕਲ ਪ੍ਰਬੰਧਕ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੁਸੀਂ ਜਿਹੜਾ ਦੂਸਰਾ ਬੰਦਾ ਨਾ ਸੇਵਾਦਾਰ ਸੀਗਾ ਉਸ ਟਾਈਮ ਉਹਨੂੰ ਪਤਾ ਹੈਗਾ ਦੂਜੇ ਸਰੂਪ ਕੌਣ ਲੈ ਕੇ ਨਹੀਂ ਮੈਨੂੰ ਇਹ ਕੱਲ ਦੱਸੋ ਇਹ ਜਦੋਂ ਤੁਸੀਂ ਇੱਥੇ ਸਰੂਪ ਲੈਣ ਆਏ ਹੋ ਤੁਸੀਂ ਇੱਥੇ ਜਦੋਂ ਆ ਚੀਜ਼ ਸਮਾਨ ਚੱਕਣ ਆਏ ਹੋ ਇੱਥੇ ਤੇ ਲੋਕਲ ਪ੍ਰਬੰਧਕਾਂ ਨਾਲ ਗੱਲ ਕੀਤੀ ਲੋਕਲ ਜਿਹੜੇ ਇੱਥੇ ਸੇਵਾਦਾਰਕ ਲੋਕ ਕਰਦੇ ਸੀ ਉਹਨਾਂ ਨਾਲ ਗੱਲ ਕੀਤੀ ਜਿਹੜੇ ਲੋਕਾਂ ਸ਼ਰਧਾ ਜੁੜੀ ਸੀ ਇੱਥੇ ਮੱਥਾ ਟੇਕਣ ਆਉਂਦੇ ਸੀ ਗੁਰਦੁਆਰਾ 15 ਸਾਲ 20 ਸਾਲ ਤੋਂ ਗੁਰਦੁਆਰਾ ਸਾਹਿਬ ਇੱਥੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਅਸੀਂ ਸਮਾਨ ਚੱਕਣ ਲੱਗੇ ਆ ਵੀਰੋ ਜਾਂ ਕੁਝ ਵੀ ਐਵਰੀਥਿੰਗ ਕੁਝ ਵੀ ਕਿਆ ਹੋਵੇਗੇ ਇਹਨੂੰ ਗੱਲਬਾਤ ਹੋਈ ਸੀ ਤੁਹਾਡੀ 45 ਸਾਹਿਬ ਤੋਂ 45 ਸਾਹਿਬ ਤੋਂ ਗੁਰਦਵਰਾ ਸਾਹਿਬ ਚੱਲ ਰਿਹਾ ਆ। ਤੁਸੀਂ ਇੱਥੇ ਲੋਕਾਂ ਦੀ ਆਸਤਾ ਜੁੜੀ ਹੋਈ ਆ ਸੇਵਾਦਾਰ ਆ। ਲੋਕ ਹਰ ਹਰ ਸੰਗਰਾਮ ਦੇ ਮਸਿਆਂ ਪੁੰਨਿਆਂ ਮਨਾਉਂਦੇ ਆ। ਤੁਹਾਨੂੰ ਸੇਵਾ ਇੱਥੇ ਦਿੰਦੇ ਆ, ਕਰਦੇ ਆ ਸਾਰਾ ਕੁਝ ਲੰਗਰ ਪਾਣੀ ਲੱਗਦਾ ਆ। ਆਪਣਾ ਫਰਜ਼ ਇਹ ਵੀ ਬਣਦਾ ਸੀ ਵੀ ਉਹ ਸੰਗਤ ਨੂੰ ਵੀ ਦ ਆਪਾਂ ਆਪਾਂ ਦਸੀਏ ਵੀ ਅਸੀਂ ਇਹ ਕੰਮ ਕਰਨ ਲੱਗੇ ਆ ਲੈ ਕੇ ਚੱਲੇ ਆ ਜਾਂ ਕਰਨ ਲੱਗੇ ਕਿਸੇ ਨੂੰ ਦੱਸਿਆ ਹੀ ਨਹੀਂ। ਸਰੂਪ ਦੋ ਬੰਦੇ ਤਾਂ ਵੈਸੇ ਵੀ ਨਹੀਂ ਲਿਜਾ ਸਕਦੇ। ਜੋ ਸਿੱਖੀ ਸਿਧਾਂਤਾਂ ਦੇ ਅਨੁਸਾਰ ਆ ਕਾਲ ਸਾਹਿਬ ਦੇ ਹੁਕਮ ਆ ਦੋ ਬੰਦੇ ਤਾਂ ਵੈਸੇ ਹੀ ਸਰੂਪ ਨਹੀਂ ਲਿਜਾ ਸਕਦੇ। ਤੁਸੀਂ ਇਸ ਚੀਜ਼ ਨੂੰ ਮੰਨਦੇ ਆਂ ਹਾਂਜੀ ਇਸ ਚੀਜ਼ ਨੂੰ ਤੁਸੀਂ ਮੰਨਦੇ ਆਂ ਤੁਸੀਂ ਸੇਵਾ ਦਾ ਰੰਗ ਰਤੀ ਹੋਵੋਗੇ ਹਾਂਜੀ ਮੰਨਸੀਂ ਮੰਨਦੇ ਆਂ ਨਹੀਂ ਅਸੀਂ ਉਹ ਵੀ ਦੋ ਬੰਦੇ ਦਾ ਸਰੂਪ ਨਹੀਂ ਲੈ ਜਾ ਕੇ ਲੈ ਜਾ ਸਕਦੇ ਕੰਮ ਸੇਮ ਦਾ ਘਟੋ ਘਟ ਪੰਜ ਬੰਦੇ ਤਾਂ ਚਾਹੀਦੇ ਨਾ ਸੂਖੀ ਜੀ ਭਾਜੀ ਦੱਸੋ ਜੀ ਇਹਦਾ ਵੀ ਕਿਸੇ ਨੂੰ ਤੁਸੀਂ ਇੱਥੇ ਗੱਲ ਹੋਈ ਸੀ ਤੁਹਾਡੀ ਕਿ ਇਹਨੂੰ ਦੱਸਿਆ ਸੀ ਤੁਸੀਂ ਤੋਂ ਸਮਾਨ ਚੱਕਣ ਲੱਗੇ ਨੇ ਅੱਛਾ ਜੀ ਤੇ ਫਿਰ ਇਹਦਾ ਮਤਲਬ ਵੀ ਨਾਨਕਸਰਿਆ ਦੀ ਮਰਜ਼ੀ ਚੱਲਦੀ ਜਿੱਥੇ ਵੀ ਚੱਲਦੀ ਹੈ ਜੀ ਵੀ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਗੁਰਦੁਆਰਾ ਬਣਾ ਲਈਏ ਜਦੋਂ ਮਰਜ਼ੀ ਆਪਾਂ ਉਹ ਢਾ ਲਈਏ ਜਦੋਂ ਮਰਜ਼ੀ ਆਪਾਂ ਸਮਾਨ ਚੱਕ ਕੇ ਲੈ ਜਾਈਏ ਜਦ ਕੀ ਕੋਣ ਲੋਕ ਸੀ ਕੋਣ ਕਿੱਥੇ ਸੀ ਤੁਸੀਂ ਇਹ ਵੀ ਦੱਸਦੇ ਵੀ ਉਹ ਗੁਰਦੁਆਰਾ ਸਾਹਿਬ ਕਿ ਜਿਹੜਾ ਲੁਧਿਆਣੇ ਕਿੱਥੇ ਰੱਖਿਆ ਆ ਕਿਹੜੇ ਗੁਰਦੁਆਰਾ ਸਾਹਿਬ ਵਿੱਚ ਪਿਆ ਹੋ ਨਹੀਂ ਗੁਰਦੁਆਰਾ பஞ்சਾ ਨਾਨਕ ਸਰ ਆ ਨਾ ਲੁਧਿਆਣੇ ਹਾਂਜੀ ਉੱਥੇ ਆ ਤੇ ਇਹਦਾ ਮਤਲਬ ਫਿਰ ਤੁਸੀਂ ਜਿਹੜੀਆਂ ਇਹ ਗੁਰਦੁਆਰਾ ਸਾਹਿਬ ਦੇ ਨਾਂ ਦੇ ਬ੍ਰਾਂਚਾਂ ਖੋਲੀਆਂ ਹੋਈਆਂ ਨੇ ਕਿ ਪੈਸਾ ਇਕੱਠਾ ਕਰ ਲਈ ਜਦੋਂ ਆਪਣਾ ਕੰਮ ਕੀਤਾ ਤੇ ਉਸ ਤੋਂ ਬਾਅਦ ਕੋਈ ਲੋੜੀ ਨਹੀਂ ਹੈਗੀ ਮੈਂ ਤਾਂ ਮੈਂ ਤਾਂ ਸੇਵਾਦਾਰ ਆ ਨਾ ਆਪਾਂ ਮੈਂ ਕੋਈ ਜ਼ਿੰਮੇਵਾਰ ਇੰਚਾਰਜ ਨਹੀਂ ਹੈਗਾ ਇੰਚਾਰਜ ਕੌਣ ਨੇ ਇਹਦੇ ਵਿੱਚ ਆਜੋ ਬਾਬਾ ਜੀ ਫੋਟੋ ਦੇਖੋ ਇਗਰ ਮਾਡੀ ਗੱਲ ਕਰਨੀ ਕਹਿੰਦੇ ਆ ਇਨਚਾਰਜ ਕੌਣ ਨੇ ਜੀ ਜਿਹਦਾ ਆਪਣੇ ਨਾਮ ਸਰ ਤੇ ਬਾਬਾ ਜੀ ਹੈ ਜੀ ਬਾਬਾ ਜੀ ਕੀ ਨਾਮ ਆ ਜੀ ਉਹਨਾਂ ਦਾ ਆ ਬਾਬਾ ਜੀ ਨੇ ਦੀ ਸੰਤ ਬਾਬਾ ਅਮਰ ਸਿੰਘ ਹਾਂ ਫੋਟੋ ਅੱਛਾ ਇਹ ਅਮਰ ਸਿੰਘ ਨੇ ਜਿਹਨਾਂ ਦੀ ਇਹ ਆਪਣਾ ਹੈਗਾ ਆ ਸਾਰੀ ਪ੍ਰਾਪਰਟੀ ਕਰਦੀ ਹੈ ਚੇਅਰਮੈਨ ਹੈ ਚੇਅਰਮੈਨ ਹੈ ਤੇ ਹੁਣ ਕੀ ਆ ਇਹ ਤੇ ਪ੍ਰਾਪਰਟੀ ਪ੍ਰਾਪਰਟੀ ਵੇਚਣ ਲੱਗੀ ਹੈ ਕੀ ਚੱਕਰਾ ਇਹਦੇ ਬਾਰੇ ਮੈਨੂੰ ਖਬਰ ਇੱਕ ਮਿੰਟ ਜੀ ਬੱਸ ਇੱਕ ਸਿਕੰਡ ਸਾਹਿਬ ਆਈ ਦੋ ਮਿੰਟ ਸਾਨੂੰ ਇੱਕ ਪਹਿਲਾਂ ਇਹ ਅਫਸਰ ਨੂੰ ਦੱਸਦਾ ਇਧਰ ਆਓ ਬਾਬਾ ਜੀ ਇਹਦਾ ਨਾਲ ਹੀ ਜਾਣਾ ਉਹਨਾਂ ਨੂੰ ਦੀ ਫੋਟੋ ਲੈ ਗਏਗਾ ਜਿੱਥੇ ਚੱਕਿਆ ਆ। ਉਹ ਲੈਂਦਾ ਹਾਂ। ਜਿਹਦੇ ਨਾਲ ਅਸੀਂ ਆਉਂਦੇ ਹਾਂ ਬਾਕੀ ਸੂਪਾਂ ਲੈ। ਕੋਈ ਨਾ ਉਹ ਤੋਂ ਡਾ ਕਰ ਗਿਆ ਮੈਂ। ਜਿਹਦੇ ਵੀ ਉਹਨੂੰ ਜਿਹੜਾ ਉਹਦੇ ਅੰਦਰ ਇਸ ਨਾਲ ਤੇ ਇਹ ਆ ਜੀ ਗੁਰਦੁਆਰਾ ਸਾਹਿਬ ਜਿੱਥੇ ਸਚਖੰਡ ਗੁਰਦਾਨ ਨਾਨਕਸਰ ਵਾਲਿਆਂ ਦਾ ਸੀਗਾ। ਇੱਥੇ ਦੀ ਇੱਕ ਗੱਲ ਬੜੀ ਹੋਈ ਵੀ ਇੱਥੇ ਪੁੰਨਿਆ ਵੀ ਮਨਾਈ ਗਈ ਤੇ ਪੁੰਨਿਆ ਮਨਾਉਣ ਤੇ ਜਿਹੜਾ ਇੱਥੇ ਪੀੜਾ ਸਾਹਿਬ ਸੀਗਾ ਪੀੜਾ ਸਾਹਿਬ ਉੱਤੇ ਸਰਾਣਾ ਰੱਖਿਆ ਗਿਆ ਸੀ ਤੇ ਆਹ ਦੇਖ ਸਕਦੇ ਤੁਸੀਂ ਇੱਥੇ ਕੋਈ ਵੀ ਇਸ ਤਰੀਕੇ ਨਾਲ ਹੈ ਨਹੀਂ ਇਸ ਟਾਈਮ ਕੋਈ ਵੀ ਕਿੱਥੇ ਕੀ ਚੀਜ਼ ਪਈ ਹੈ ਹੁਣ ਵੀ ਕੀ ਨਹੀਂ ਇੱਥੇ ਅਸਲ 'ਚ ਪੁੰਨਿਆ ਦੇ ਟਾਈਮ ਅੱਛਾ ਮਹਾਰਾਜ ਤਿੰਨ ਰੂਪ ਸੀਗੇ ਅੱਜ ਰੂਪ ਸੀਗੇ ਤਿੰਨ ਰੂਪ अच्छा इथे भाई जदों पुन्या बनाई गई ओदो पता लगा किसे नु भी नहीं दसे ही नहीं पता लगा पोते सादा नहीं दसे ही नहीं अच्छा पोते सादा पो ते बाट ਕੀਤਾ ਆ ਤੋ ਮਾਤ ਲੈ ਕੇ ਸਾਰਾ ਕੋ ਲੈ ਗਿਆ ਕਹਿੰਦੇ ਹੈ ਨਹੀਂ ਕਿ ਕਹਿੰਦੇ اچھا ਤੇ ਇੱਕ ਆ ਪਤਾ ਲੱਗਾ ਵੀ ਆ ਏਸੀ ਲਾਉਣ ਲੱਗੇ ਵੀ ਲਾਉਣ ਇਹ ਵੀ ਕੋਸ਼ਿਸ਼ ਕੀਤੀ ਲਾਉਣ ਦੀ ਕਮਾਲ ਹੋ ਗਈ ਯਾਰ ਕਹਿੰਦੇ ਮਾਈਨ ਮਾਰੇ ਦੇ ਥਰੂਪ ਰਹੇਗਾ ਲੈ ਕੇ ਜਾਣ ਵਾਲਾ ਹਾਂ ਕਹਿੰਦੇ ਜੀ ਅਸੀਂ ਮਾਰੇ ਕਹਿੰਦੇ ਉਹ ਤੁਹਾਡਾ ਆਏਗਾ ਕਹਿੰਦੇ ਆਪਣਾ ਸਮਾਨ ਲੈ ਗਏ ਕਹਿੰਦਾ ਹੀ ਬਾਕੀ ਭਾਂਡੇ ਮੁੰਡ ਲੈ ਜਾਣਗੇ ਕਹਿੰਦੇ अच्छा ते ਤੁਹਾਨੂੰ ਪਤਾ ਨਹੀਂ ਲੱਗਿਆ ਵੀ ਮਹਾਰਾਜ ਦੇ ਸਰੂਪ ਵੀ ਲੈ ਚੁੱਕੇ ਨੇ ਹਾਂਜੀ ਹਾਂਜੀ ਸਾਰੇ ਹੀ ਤੇ ਅਰਦਾਸ ਕਰਾਉਂਦੇ ਨੇ ਸਾਰੇ ਜਣੇ ਅੱਛਾ ਤੇ ਜਿਹੜੇ ਨਹੀਂ ਆਉਂਦੇ ਭਾਈ ਕਿੰਨੇ ਕਿ ਦਿਨਾਂ ਤੋਂ ਗਾਇਬ ਹੈਗੇ ਆ ਸਰੂਪ ਇਹ ਪਤਾ ਕੁਛ ਇਹ ਹੋ ਗਿਆ ਜੀ 5 ਦਿਨ ਪੰਜ ਮਹਾਰਾਜ ਇੱਧਰ ਸੈਠੇ ਜੋ ਅੱਛਾ 5 6 ਦਿਨ ਹੋ ਗਿਆ ਤੇ ਤੁਹਾਨੂੰ ਕਦੋਂ ਅੱਜ ਪਤਾ ਲੱਗਾ ਤੁਹਾਨੂੰ ਫਿਰ ਇਹ ਹਾਂਜੀ ਸਾਨੂੰ ਇਹ ਕੱਲ ਸ਼ਾਮ ਨੂੰ ਪਤਾ ਲੱਗਾ ਜਦੋਂ ਸਮਾਨ ਚੱਕ ਕੇ ਲੈ ਗਏ ਸਾਰਾ ਜਦੋਂ ਇੱਥੇ ਆਏ ਤੇ ਜਦੋਂ ਦੇਖਿਆ ਇੱਥੇ ਕੋਈ ਹੈ ਨਹੀਂ ਸੀ ਗੱਲ ਵਾਸਤੇ ਅੱਛਾ ਇਹ ਸਮਾਨ ਚੱਕਣ ਦਾ ਕਿਦਵਾ ਕਿੜਾ ਹੈ ਇਹਨਾਂ ਦਾ ਇਹਨਾਂ ਦਾ ਤੀਜਾ ਕਿੜਾ ਹੈ ਤੀਜਾ ਕਿੜਾ ਹਾਂਜੀ ਕਿੰਨੀ ਵਾਰ ਵੀ ਕੀਤੀ ਹੈ اچھا ਤੇ ਦੋ ਜਣੇ ਸਰੂਪ ਲੈ ਕੇ ਉਹ ਵੀ ਸ਼ਾਮ ਨੂੰ ਰਾਤ ਨੂੰ ਲੈ ਕੇ ਗਏ ਸਰੂਪ ਚੱਲਦੇ ਦੋ ਜਣੇ ਉਹ ਉਹ ਅਜੀਬ ਤੇ ਤੈਨੂੰ ਸੀਸੀਟੀਵੀ ਫੁਟੇਜ ਵੀ ਕਰਾ ਸਿਆ ਨਹੀਂ ਕੁਝ ਵੀ ਇੱਥੇ ਕੈਂਪ ਬੁਣ ਲੈ ਕੇ ਜੀ ਜੋ ਸੱਤ ਅੱਕ ਖੇਤ ਆ ਸੱਤਾਂ ਖੇਤਾਂ ਦਾ ਹਾਲਾ ਆਉਂਦਾ ਕੋਈ ਮਹਾਰਾਜੀ ਦੇ ਨਹੀਂ ਲਾਇਆ ਇੱਥੇ ਲਾਇਆ ਨਹੀਂ ਉੱਤੇ ਕੁਝ ਕੋ ਬਣਾਉਣ ਨੂੰ ਅੱਛਾ ਤੇ ਇਹ ਜਿਹੜੀ ਇਹੜੀ ਖੇਤੀ ਸੀਗੀ ਇਹ ਜਿਹੜੀ ਜ਼ਮੀਨ ਸੀ ਉਹ ਕਿਹਦੀ ਸੀ ਇਹ ਇਹ ਜ਼ਮੀਨ ਇਹ ਜੀ ਕਦੋਲਿਆਂ ਦੇ ਬੰਦੇ ਨੇ ਕਿਸੇ ਨੂੰ দান ਕੀਤੀ ਸੀਗੀ ਇੱਥੇ ਨਾਨਕ ਸਰ ਵਾਲਿਆਂ ਨੇ ਹਾਂ ਜੀ ਬਸ ਉਹਨਾਂ ਦੀ ਇਹ ਗਲਤੀ ਹੋ ਗਈ ਕਹਿੰਦੇ ਜੀ ਪੇਪਰ ਨਹੀਂ ਖਰੇ ਪੇਪਰ ਤੇ ਨਹੀਂ ਲਿਆ ਹੋਇਆ দান ਕਹੋਇਆ ਇਹਨਾਂ ਨੇ ਸਾਰਾ ਕੁਝ ਕਹਿੰਦੇ ਜੀ ਵੇਚਤਾ। ਅੱਛਾ ਇਹਨਾਂ ਨੇ ਜ਼ਮੀਨ, ਗੁਰਦੁਆਰਾ ਸਭ ਕੁਝ ਵੇਚ ਦਿੱਤਾ। ਸਭ ਵੇਚਤਾ ਹੀ ਸਭ ਕੁਝ। ਕਹਿੰਦੇ ਅਸੀਂ ਕਹੋ ਤਾਂ ਅਸੀਂ ਕੰਨੀ ਸੁਣਿਆ ਹੈ। ਕਹਿੰਦੇ ਜੀ ਅਸੀਂ ਜ਼ਮੀਨ ਵੇਚ ਦੇਣੀ ਹੈ ਮਾਰਾ ਹੀ ਨਹੀਂ ਆਪ ਦਾ ਲੈਣਾ ਹੀ ਗੁਰਦੁਆਰਾ ਢਾ ਲਿਓ। ਤੇ ਇਹ ਜਿਹੜੀ 40 45 ਇਹ ਜਿਹੜੀ ਜ਼ਮੀਨ ਸੀਗੀ ਇਹ ਖਰੀਦੀ ਕਹਿੰਦੇ ਆ। ਇਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਖਰੀਦੀ ਕਹਿੰਦੇ ਆ ਬੱਚੀ ਬੀਬੇ ਜੋਤੀ ਦਾ ਕਹਿ ਰਹੇ ਆ। ਅੱਛਾ ਹਾਂ ਜੀ। ਵੀ ਨਾਮ ਉਹਨਾਂ ਦਾ ਹੀ ਵੇਚ ਆ ਰਿਹਾ ਕਿਉਂਕਿ ਨਾਮ ਲੱਗਦੀ ਆ ਕਿਉਂਕਿ ਹੋ ਸਕਦਾ ਸ਼ਾਇਦ। ਹੋ ਸਕਦਾ ਹੀ ਲੈ ਸਕਦਾ। ਤੇ ਬੱਟ ਅਜੇ ਤੱਕ ਇਹ ਵੀ ਕਲੀਅਰ ਕਰਾਂਗੇ ਇਹ ਦਿਵੇ ਚੁੱਤੀ ਵਾਲਿਆਂ ਨੂੰ ਵੀ ਕਲੀਅਰ ਕਰ ਸਕਦੇ ਆ ਵੀ ਹਾਂਜੀ ਵੀ ਤੁਸੀਂ ਸਾਨੂੰ ਦੱਸੋ ਵੀ ਇਹ ਅਗਲੀ ਜਗ੍ਹਾ ਕਿਹਨੇ ਕੋਨੇ ਕੀ ਕਿਰਤੀ ਕੀ ਨਹੀਂ ਹੈ ਨਾ ਚਾਨੂ ਬਾਬਾ ਜੀ ਕਹਿ ਰਹੇ ਕਹਿੰਦੇ ਮੈਂ ਵੇਚੀ ਨਹੀਂ ਹੈਗੀ ਅਸੀਂ ਕਹਿੰਦੇ ਤੁਸੀਂ ਵੇਚੀ ਨਹੀਂ ਤੇ ਮਹਾਰਾਜ ਜੀ ਸਰੂਪ ਕਾ ਲਿਆ ਕੇ ਤੁਸੀਂ ਕਾ ਤੋਂ ਲੈ ਕੇ ਆ ਤੇ ਚਾਕੇ ਤੁਸੀਂ ਸਾਰੇ ਸੰਗਤ ਨੂੰ ਦੱਸੋਗੇ ਜੇ ਜਿਹਨੇ ਆਉਂਦੇ ਸਾਰੇ ਸਾਰੇ ਵੀ ਅਸੀਂ ਇੱਥੋਂ ਲੈ ਕੇ ਚੱਲੇ ਆ ਗੁਰਦਆ ਜਿਹੜੀ ਬ੍ਰਾਂਚ ਗੁਰਦਆ ਸਾਹਿਬ ਜਿਹੜਾ ਇਹ ਬੰਦ ਕਰ ਦੇਣ ਲੱਗੇ ਆ ਜੀ ਇਹ ਜਾਣਕਾਰੀ ਹੋਣੀ ਚਾਹੀਦੀ ਸੀ ਅੱਜ ਦੱਸਿਆ ਹੀ ਨਹੀਂ ਆਹ ਭਾਂਡੇ ਦੇਖਣ ਆਏ ਇਹ ਵੀ ਅਸੀਂ ਜਿੰਨ ਰਾਤ ਨਿਗਾ ਪੈ ਗਈ ਜਾਂਦਿਆਂ ਦੀ ਤੇ ਜ ਇਹ ਇਹਨਾਂ ਨੇ ਚਮਚਾ ਸਾਰਖਾਂ ਨਹੀਂ ਛੱਡੇ ਜੀ ਇੱਥੇ। ਉੱਥੇ ਜਮਚਾ ਜਮਚੇ ਖੰਡ ਤੱਕ ਸਾਰਾ ਕੋਹ ਚਾਦਰ ਸੀ। ਇਹਦਾ ਸਮਾਨ ਸੀ ਇਹ ਤੁਹਾਡੇ ਸੰਗਤ ਨੇ ਬਣਾਇਆ ਸੀ। ਸੰਗਤ ਦਾ ਬਣਿਆ ਹੋਇਆ ਹੈ ਜੀ। ਇਹ ਜ਼ਮੀਨਦਾਰ ਹੋਈ ਜ਼ਮੀਨ ਦਾ ਕੋਈ ਪੈਸਾ ਨਹੀਂ ਇੱਥੇ ਲੱਗ ਰਿਹਾ ਜੋ ਸਾਰਾ ਕੁਝ ਕੀਤਾ। ਆ ਸਾਹਮਣੇ ਰੋਲ ਤੇ ਹੁਣ ਕੰਕਰੀਟ ਲਪਾਈ ਆ ਤੇ ਇੰਟਰਲੌਕ ਲੱਗਣੀ ਸੀ। ਉਹਨਾਂ ਦਾ ਬੇਟਾ ਆਪਣੇ ਲੱਗ ਗਈ ਉਹਨਾਂ ਦੇ ਬੇਟਾ ਉਹਨਾਂ ਦੇ ਪੱਕਾ ਹੋਇਆ ਸੀਗਾ ਤੇ ਉਹਨਾਂ ਨੇ ਇੱਥੇ ਸੇਵਾ ਕੀਤੀ ਸ਼ਾਦਨ ਸੇਵਾ ਕਰਦ। ਪਰ ਇਹਨਾਂ ਨੇ ਅਗਲੇ ਸਾਲ ਤਾਂ ਸਾਰੀ ਰੋਲ ਕੇ ਰੱਖਤੀ ਸੀ। ਇਹ ਰੋਣਾ ਹੁੰਦਾ ਨੇ ਕਿਨੇ ਕਿਨੇ ਹੁੰਦਾ ਇੱਥੇ ਰਹਿੰਦੇ ਸੀਗੇ ਸਾਡੀ ਬੀਬੀਆਂ ਸਾਰੀਆਂ ਦੂਰ ਬੁਰਾ ਹਾਲ ਹੋਇਆ ਉਹਨਾਂ ਦਾ ਉਹ ਕਹਿੰਦੇ ਵੀ 45 ਸਾਲ ਹੋ ਗਿਆ ਇੱਥੇ ਆਉਂਦਿਆਂ ਸ਼ਰਦਾ ਕਿੰਨੀ ਸ਼ਰਦਾ ਜੁੜੀ ਗਈ ਚਲੋ ਦੇਖਦੇ ਆ ਭਾਈ ਹੋਣਾ ਅਗਲਾ ਵਿਸ਼ਾ ਕੀ ਹੈਗਾ ਕਿਉਂਕਿ ਮੇਨ ਚੀਜ਼ ਇਹ ਗੱਲ ਜ਼ਰੂਰ ਦੇਖ ਲਈਏ ਵੀ ਇੱਥੇ ਆਸਥਾ ਨਾਲ ਨਾਨਕ ਸਰਵ ਦੀ ਇਹ ਇਹ ਜਿਹੜੀ ਸੰਸਥਾ ਆ ਉਹਦੇ ਵੱਲੋਂ ਇੱਕ ਖਿਲਵਾਰ ਕੀਤਾ ਗਿਆ ਸੰਕਟ ਦੇ ਨਾਲ ਵੀ ਪਹਿਲਾਂ ਤਾਂ ਇੱਥੋਂ ਗੁਰੂ ਗ੍ਰੰਥ ਸਾਹਿਬ ਚੱਕਿਆ ਗਿਆ ਉਸ ਤੋਂ ਬਾਅਦ ਵਿੱਚ ਇੱਥੋਂ ਜਿੱਦਾਂ ਸਮਾਨ ਸੀ ਹੌਲੀ-ਹੌਲੀ ਕਰਕੇ ਸਾਰਾ ਉਹ ਚੱਕਿਆ ਗਿਆ ਤੇ ਅੱਜ ਜਿਹੜੇ ਲੋਕ ਕਾਬੂ ਆਏ ਨੇ ਹੁਣ ਉਹਨਾਂ ਤੋਂ ਪੁੱਛਿਆ ਜਾਣਾ ਬਣਦਾ ਹੈ ਵੀ ਇਹ ਅਸਲ ਦੇ ਵਿੱਚ ਚੱਕਿਆ ਹਤ ਕਿਉਂ ਕੀ ਕਾਰਨ ਸੀ ਜ਼ਮੀਨ ਕਿਹਨੇ ਖਰੀਦੀ ਆ ਜ਼ਮੀਨ ਵੇਚੀ ਕਿਉਂ ਆ ਕਰਨ ਕੀ ਹੋਇਆ ਵੀ ਪਹਿਲੀ ਵਾਰੀ ਸਾਹਮਣਾ ਆਇਆ ਵੀ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ ਹੋਈ ਜਿਹੜੀ ਜ਼ਮੀਨ ਆ ਉਹ ਕਿਸੇ ਨਾਰਮਲ ਜਾਂ ਕਿਸੇ ਹੋਰ ਬੰਦੇ ਨੂੰ ਇਹ ਜਿਹੜੀ ਜਗ੍ਹਾ ਵੇਚ ਦਿੱਤੀ ਗਈ ਹੋਵੇ ਸੋ ਤੁਸੀਂ ਸਾਡਾ ਬਣ ਰਹੇ ਹੁਣ ਬਾਕੀ ਜਾਣਕਾਰੀ ਵਾਸਤੇ ਮਿਲਦੇ ਹਾਂ ਬਾਅਦ ਸਾਡੀ ਸਰ ਜਿਹੜਾ ਇਹ ਨਾਨਕਸ਼ਾਹ ਖਾੜ ਮੂਰਮੈਲ ਦਾ ਜਿਹੜਾ ਕੁਝ ਹੋ ਰਿਹਾ ਹੈ ਇਹਦੇ ਵਿੱਚ ਜਿਹੜੀ ਇਨਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਨਾਨਕਸਰ ਠਾਣ ਗੁਰਦੁਆਰਾ ਸਾਹਿਬ ਸਥਿਤ ਹੈ ਜੀ ਇਹਦੇ ਬੱਚਾ ਇੱਕ ਲਜੀਤ ਸਿੰਘ ਨੇ son of ਜਗਤ ਸਿੰਘ ਹੈਗਾ ਵੀਰਾ ਮੋੜਾ ਇੱਥੇ ਸੇਵਾ ਕਰਦੇ ਸੀਗੇ ਕਿਹਨਾਂ ਨੇ ਦੱਸਿਆ ਵੀ ਇੱਥੇ ਜਿਹੜਾ ਇਹਨਾਂ ਨੂੰ ਸੇਵਾਦਾਰਾਂ ਦੀ ਕਮੀ ਨੂੰ ਕਰਕੇ ਇਹਨਾਂ ਨੇ ਜਿਹੜਾ ਮਹਾਰਾਜ ਦਾ ਸ਼ੂਭ ਹੈ ਇਹ ਇੱਥੇ ਸ਼ਿਫਟ ਕਰਾ ਦਿੱਤਾ ਲੁਧਿਆਣਾ ਲੁਧਿਆਣੇ ਵਿੱਚ ਇਹਨਾਂ ਦੇ ਨਾਮਕ ਸਰ ਠਾਣ ਹੈਗਾ ਗੁਰਦੁਆਰਾ ਚੇਤਕ ਨਗਰ ਰਵਨਾ ਸਾੰਮੀ ਰੋੜ ਤੇ ਜਲਦੀ ਸ਼ਿਫਟ ਕਰ ਦਿੱਤਾ ਬਟ ਇੱਥੇ ਜਿਹੜਾ ਮੈਂ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਹੈ ਵੀ ਉਹਨਾਂ ਨੇ ਕਿਸੇ ਨੂੰ ਵੀ ਪਿੰਡ ਵਾਲੇ ਨੂੰ ਕੌਨਫੀਡੈਂਸ ਨਹੀਂ ਲਿਆ ਪਿੰਡ ਦੇ ਜਿਹੜੇ ਫਿਸ਼ਰਦਾਰ ਨੂੰ ਜਿਹੜੇ ਆਂਦੇ ਸੀਗੇ ਜਿਨ੍ਹਾਂ ਦੇ ਵਿੱਚ ਆਸਥਾ ਦੁਨੀਆ ਨੂੰ ਕਿਸੇ ਨੇ ਉਹਨਾਂ ਨੇ ਕੌਨਫੀਡੈਂਸ ਨਾਤਾ ਉਹਨਾਂ ਨੂੰ ਕੌਨਫੀਡੈਂਸ ਲਿਆ ਅਤੇ ਜਿਹੜਾ ਪੂਰਨ ਗੁਰਮੁਖ ਰਿਆ ਦਾ ਨਾਲ ਜਿਹੜਾ ਉਹ ਸ਼ਿਫਟ ਨਹੀਂ ਕੀਤਾ ਉਹ ਅਸੀਂ ਉਸ ਚੀਜ਼ ਦਾ ਸਟੇਟਮੈਂਟ ਲੈ ਕੇ ਜਿਹੜੇ ਸੰਬੰਧਿਤ ਧਰਮਾਂ ਤੱਕ ਇਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਫੇਸ ਜਿਹੜੀ ਪਹਚਾਈ ਹੈ ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਸਟਾਰ ਕਰ ਰਹੇ ਹਾਂ ਔਰ ਉਹ ਇਨਵੈਸਟਿਗੇਟ ਸਰ ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ ਕਿਉਂਕਿ ਇਹ ਬੇਅਦ ਵੀ ਹੋਈ ਹੈ ਨਾ ਕਿਉਂਕਿ ਆਈਪੀਐਸ ਦੀ ਧਾਰਾ 295 ਹੁੰਦੀ ਹੈ ਜੀ 295 ਇਹ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸ ਚ ਜਿਹੜੀ ਧਾਰਾ ਆ ਉਹਦੇ ਵਿੱਚ ਕੇਸ ਸਟੇਟ ਕੀਤਾ ਜਾਏਗਾ ਤੇ ਕਿਉਂਕਿ ਸਰ ਵਿੱਚ ਗੱਲ ਇਹ ਵੀ ਸੀ ਕਿ ਜਿਹੜੇ ਗੁਰਕ੍ਰੰਤ ਸਾਹਿਬ ਇਹ ਤੋਂ ਲੈ ਕੇ ਗਏ ਹੋਏ ਨੇ ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾਣ ਰਹੇ ਜਾਂ ਕਿਵੇਂ ਉਹਦੇ ਬਾਰੇ ਕੋਈ ਅਸੀਂ ਪਹਿਲੇ ਕੇਸ ਸਟੇਟ ਕਰਕੇ ਦੀ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਉਹ ਵੀ ਉਹਨਾਂ ਕਰਾਂਗੇ ਓਕੇ ਠੀਕ ਹੈ ਜਨਰਲੀ ਬੀਅਰਡ ਵੀ ਕੀਤੀ ਕਿ ਫੋਟੋ ਦਾ ਨਹੀਂ ਕੋਨਸਟੈਂਟ ਹੈਗੇ ਆ ਜੀ ਹਾਂ ਜੀ ਇਹਦੇ ਵਿੱਚ ਇੱਕ ਮਨਜੀਤ ਸਿੰਘ ਨੇ ਜਿਹੜੇ ਇੱਥੇ ਹੀ ਹੈਗੇ ਆ ਮਨਜੀਤ ਸਿੰਘ son of ਜਗਤ ਸਿੰਘ ਹੈਗੇ ਆ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਕਿਰਦੀਪ ਸਿੰਘ ਸਾਹਿਬ ਦਾ ਪ੍ਰਮ ਸਿੰਘ ਹੈ ਤੇ ਦੇ ਨਾਲ ਜਿਹੜਾ ਪਰਸੂ ਜਿਹੜਾ ਸਲੂਟ ਜਿਹੜਾ ਸੀਗਾ ਪਰਸੂ ਰੋਜ ਉਹ ਸਲੂਟ ਜਿਹੜਾ ਵਾ ਉਹ ਸ਼ਿਫਟ ਕੀਤਾ ਇਥੋਂ ਇਥੋਂ ਜਿਹੜਾ ਇਹ ਲੈ ਕੇ ਗਏ ਇਹ ਇਹਨਾਂ ਦੇ ਕਹਿਣ ਮੁਤਾਬਕ ਕਿ ਇਹ ਦੋ ਜਣੇ ਸੀਗੇ ਤੇ ਉਹ ਚਲਾ ਰਿਆ ਸੀ ਤੇ ਮਹਾਰਾਜ ਦਾ ਮੁਰਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਇਹ ਲੈ ਕੇ ਗਿਆ ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਕਿ ਇਹ ਆਮ ਕਿਤੇ ਲੋਕਲ ਪਬਲਿਕ ਹੈ ਉਹਨਾਂ ਸਾਰਿਆਂ ਨੂੰ ਪਰਸਨੈਲਟੀ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਵਿਹਰ ਦੇ ਨਾਮ ਹੁਣ ਜਿਹੜੇ ਪ੍ਰਿੰਟ ਪਾਸ ਸੀ ਜਾਂ ਜਿਹੜੇ ਡੇਰੇ ਦੇ ਮੰਨਣ ਵਾਲੇ ਆ ਉਹਨਾਂ ਨੂੰ ਤੁਸੀਂ ਸੈਟੀਸਫਾਈ ਕਰਾ ਦਿੱਤਾ ਵੀ ਜੋ ਵੀ ਤੁਸੀਂ ਕਾਗਜ਼ ਅਸੀਂ ਕੇਸ ਸਿਸਟਰ ਕਰ ਰਹੇ ਹਾਂ ਜਲਦੀ ਹਾਂਜੀ ਬਿਲਕੁਲ ਹਾਂਜੀ ਬਿਲਕੁਲ ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬੰਦੀ ਕਾਰਵਾਈ ਕਰ ਰਹੇ ਹਾਂ ਧੰਨਵਾਦ ਜੀ